ਤਿਕੋਣੇ ਖੇਤ ਦਾ ਖੇਤਰਫਲ ਕਿਵੇਂ ਕੱਢਦੇ ਹੁੰਦੇ ਆ? ਤਿਕੋਣਾ ਖੇਤ ਲੈ ਲੈਂਦੇ ਹਾਂ ਜਿਸ ਦੀਆਂ ਤਿੰਨ ਭੁਜਾਵਾਂ A B C, ਬਾਰਾਂ, ਇੱਕ ਵਾਹੀ ਲੈ ਲਓ ਪੰਦਰਾਂ ਤੇ ਇੱਕ ਵਾਹੀ ਲੈ ਲਓ ਤੇਰਾਂ ਕਰਮਾ। ਹੀਰੋ ਫਾਰਮੂਲਾ ਕੀ ਹੁੰਦਾ ਜੀ? S ਬਰਾਬਰ A B C ਬਟਾ ਦੋ, ਭਾਵ ਕਿ ਤਿੰਨੋਂ ਵਾਹੀਆਂ ਦਾ ਜੋੜ ਦਾ ਅੱਧ, ਠੀਕ ਹੈ ਜੀ। S ਬਰਾਬਰ ਹੋ ਗਿਆ ਖੇਤਰਫਲ। ਇਸ ਫਾਰਮੂਲਾ ਕੀ ਹੋਵੇਗਾ? ਵਰਗਮੂਲ ਦੇ ਵਿੱਚ ਅਸੀਂ ਲਿਖਾਂਗੇ S, ਉਸ ਤੋਂ ਬਾਅਦ ਬਰੈਕਟਾਂ ਦੇ ਵਿੱਚ S minus A, S minus B ਤੇ S minus C। ਇਹ ਤਿੰਨੋਂ ਵਾਹੀਆਂ ਦਾ ਜੋੜ ਬਾਰਾਂ ਪਲੱਸ ਤੇਰਾਂ ਪਲੱਸ ਪੰਦਰਾਂ ਬਰਾਬਰ ਹੈ ਚਾਲੀ। ਇਸ ਤੋਂ ਬਾਅਦ ਜਦੋਂ ਅਸੀਂ ਇਸ ਨੂੰ ਫਾਰਮੂਲੇ ਮੁਤਾਬਕ ਇਸ ਦਾ ਅੱਧ ਕਰਾਂਗੇ, ਦੋ ਤੇ ਭਾਗ ਕਰਾਂਗੇ, ਤਾਂ ਸਾਡੇ ਕੋਲ ਇੱਥੇ ਵੀਹ ਆਨਸਰ ਆ ਗਿਆ। ਇਸੇ ਤਰ੍ਹਾਂ ਹੀ S ਬਰਾਬਰ ਸਾਡੇ ਕੋਲੇ ਕੀ ਆ ਗਿਆ ਜੀ? ਵੀਹ ਬਰਾਬਰ ਵੀਹ, ਬਰੈਕਟਾਂ ਦੇ ਵਿੱਚ S minus A, S ਦੀ ਥਾਂ ਤੇ ਫਿਰ ਵੀਹ, A ਹੋ ਗਿਆ ਜੀ, A ਭੁਜਾ ਹੋ ਗਈ, A ਦਾ ਮੁੱਲ ਕਿੰਨਾ ਹੈ ਜੀ ਸਾਡੇ ਕੋਲੇ? ਬਾਰਾਂ। ਇਸੇ ਤਰ੍ਹਾਂ ਹੀ S minus B, ਫਿਰ ਇੱਥੇ S ਦੀ ਥਾਂ ਤੇ ਅਸੀਂ ਵੀਹ ਲਿਖਾਂਗੇ ਜੋ ਸਾਡਾ ਆਨਸਰ ਆਇਆ ਸੀ, ਤੇ B ਦੀ ਜਗ੍ਹਾ ਅਸੀਂ ਦੂਜੀ ਭੁਜਾ ਜਿਹੜੀ ਪੰਦਰਾਂ ਲਿਖਾਂਗੇ, ਤੇ ਫਿਰ B minus ਪੰਦਰਾਂ C।